ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਨਾਲੇ ਹੀ ਹੁਣ ਦੂਜਾ ਵਲੌਗ ਸ਼ੁਰੂ ਕਰਦਾ, ਉਹ ਵਲੌਗ ਖਤਮ ਹੋ ਗਿਆ। ਤੇ ਸੀਗੇ ਨਵੇਂ ਸ਼ਹਿਰ ਪਨੇਸਰ, ਛਤਰੀ ਟੁੱਟ ਗਈ ਸੀ ਟਰੈਕਟਰ ਦੀ, ਉਹ ਲਵਾਉਣ ਲੱਗੇ ਆ ਦੁਬਾਰਾ। ਬਾਕੀ ਸਾਰਾ ਉਹਦਾ ਜੁਗਾੜ ਲੱਗਾ ਆ ਤੇ ਉਹ ਉੱਪਰਲੀ ਹੁੱਡ ਲਾਣੀ ਆ ਦੁਬਾਰਾ ਇਹਦੇ ਉੱਪਰ। ਤੇ ਸਭ ਤੋਂ ਵਧੀਆ ਛਤਰੀਆਂ ਇੱਥੇ ਲਾਈਆਂ ਜਾਂਦੀਆਂ, ਪਨੇਸਰ ਐਂਟਰਪ੍ਰਾਈਜ਼ਸ। ਤੇ ਲਾ ਕੇ ਹੁਣ ਫੇਰ ਅਗਲਾ ਕੰਮ ਦੇਖਦੇ ਆਂ। ਤੇ ਮੈਂ ਗੱਡੀ ਇੱਧਰ ਹੀ ਖੜ੍ਹੀ ਸੀ ਆਪਣੀ ਰਾਣੀ ਸੁੰਦਰ। ਗਰਮੀ ਬਹੁਤ ਆ, ਪਿਆਸ ਲੱਗੀ ਜਾਂਦੀ ਆ, ਬੁਰੇ ਹਾਲ ਆ। ਤੇ ਮੈਂ ਕਿਹਾ ਚੱਲ ਗੱਡੀ ਚੋਂ ਪਾਣੀ ਕੱਢ ਲਿਆਣੇ ਆ। ਤੇ ਹੋਰ ਤਾਂ ਨਹੀਂ ਕੁਛ, ਗਲਾ ਸੁੱਕਣਾ ਤਾਂ ਹਟੂਗਾ। ਪਿਆਸ ਤਾਂ ਲੱਗਦੀ ਆ ਇਦਾਂ ਜਿੱਦਾਂ ਕਿਤੇ ਬਈ ਬਹੁਤ ਦੂਜਾ। ਆਪਣੇ ਤੋਂ ਪਹਿਲਾਂ ਦੋ ਟਰੈਕਟਰ ਹੋਰ ਆਏ ਹੋਏ ਸੀ, ਇੱਕ ਫਾਰਮ ਟਰੈਕ 45, ਇੱਕ ਮਹਿੰਦਰਾ। ਆਪਣਾ ਕੰਮ ਥੋੜ੍ਹਾ ਜਿਹਾ ਘੱਟ ਆ ਤਾਂ ਸ਼ਾਇਦ ਛੇਤੀ ਹੋ ਜੂ। ਤੇ ਨਾਲ ਸਾਡੇ ਪਹੁੰਚੇ ਹੋਏ ਨੇ, ਫੋਨਾਂ 'ਚ ਵੜੇ ਹੋਏ ਆ, ਮਿਸਟਰ ਗੱਗੂ, ਆਮ ਆਦਮੀ ਪਾਰਟੀ ਦੇ ਮੇਨ ਵਰਕਰ ਗੋਪੀ ਕੰਦੋਲਾ ਦੇ ਨਾਲ ਸਾਡੇ ਗਿੰਦਾ ਕੰਦੋਲਾ ਜੀ। ਹਾਂਜੀ ਗੋਪੀ, ਫੇਰ ਅੱਜ ਰੁਝੇਵਿਆਂ 'ਚ ਟਾਈਮ ਲੱਗਾ। ਹਾਂ,
1 ਤਰੀਕ ਤੱਕ ਬਿਜ਼ੀ ਆ।
ਵੀ ਵੋਟਾਂ ਪਵਾ ਦਈਏ ਫੇਰ ਆਮ ਆਦਮੀ ਪਾਰਟੀ ਨੂੰ।
ਚਾਹੀਦੀਆਂ।
ਲਓ ਜੀ, ਮੈਨੂੰ ਲੱਗਦਾ ਹੁੱਡ ਆ ਗਈ ਆਪਣੀ। ਹਾਂਜੀ, ਫਰੇਮ ਕੱਸ ਹੋ ਗਿਆ, ਹੁਣ ਇਹਦੇ ਉੱਪਰ ਹੁੱਡ ਕੱਸ ਹੋਊਗੀ ਤੇ ਧੁੱਪ ਤੋਂ ਥੋੜ੍ਹਾ ਜਿਹਾ ਬਚਾਅ ਹੋ ਜਾਊ। ਉਹ ਪਹਿਲਾਂ ਨਾ ਉਹ ਚਲੋ ਮਾੜਾ ਜਿਹਾ ਕੋਈ ਹਾਦਸਾ ਹੋ ਗਿਆ ਸੀ, ਤਾਂ ਕਰਕੇ ਉਹ ਛਤਰੀ ਟੁੱਟ ਗਈ ਸੀ ਤੇ ਹੁਣ ਨਵੀਂ ਲੱਗੀ ਆ। ਗਰਮੀ ਨੇ ਵੱਟ ਕੱਢੇ ਪਏ ਆ। ਤੇ ਅੱਜ ਕੱਲ੍ਹ ਦੀ ਯੂਥ ਨੇ ਤਾਂ ਫੋਨਾਂ ਨੇ ਲੈ ਲਈ। ਕੋਈ ਵਿਚਾਰ, ਕੋਈ ਬਾਹਰ ਦੇਖੋ ਛਤਰੀ ਦਾ ਕੋਈ ਨਟ, ਕੋਈ ਕਿੱਦਾਂ ਨੇ। ਹਾਂਜੀ, ਛਤਰੀ ਲੱਗ ਗਈ ਇਹਦੀ ਤੇ ਹੁਣ ਬਸ ਇਹਨੂੰ ਲੈ ਕੇ ਜਾਂਦੇ ਆ ਪਿੰਡ ਵੱਲ ਨੂੰ। ਹਲੇ ਇੱਕ ਦੋ ਕੰਮ ਹੋਰ ਕਰਾਉਣੇ ਉਦਾਂ, ਹਲੇ ਤਾਂ ਖੂਹੀ ਪੂਰਨੀ ਆ ਗਿੰਦੇ ਕੀ। ਤੇ ਹਾਂਜੀ, ਲਓ ਜੀ, 4:15 ਹੋ ਗਏ ਆ, ਲੱਗੇ ਹੁਣ ਖੂਹੀ ਪੂਰਨ ਦੀ ਤਿਆਰੀ ਕਰਨ। ਗਿੰਦਾ ਚੱਲਾ ਕਰਾਹ ਪਾਉਣ ਦੂਜਾ। ਮੈਂ ਕਿਹਾ ਮੈਂ ਜਾਣਾ ਮੋਟਰ ਤੇ ਚੱਲਦਾ।
ਹਾਂਜੀ, ਮੈਂ ਪਹੁੰਚ ਗਿਆ ਗਿੰਦੇ ਕੀ ਮੋਟਰ ਤੇ। ਖੂਹੀ ਉਹ ਵਾਲੀ ਮੋਟਰ ਤੇ ਪੂਰਨੀ ਉੱਧਰ। ਇੱਥੇ ਛਾਂ ਸੀ, ਮੈਂ ਕਿਹਾ ਚੱਲ ਜਾਨੂੰ ਇੱਥੇ ਉਹਦੀ ਵੇਟ ਕਰਦੇ ਆਂ। ਉਹ ਉੱਧਰੋਂ ਆਉਂਦਾ ਨੇ, ਕਰਾਹ ਲੈਣ ਗਿਆ ਦੂਜਾ। ਤੇ ਇੱਕ ਆਹ ਇਹਨਾਂ ਦੀ ਮੋਟਰ ਆ। ਮੈਂ ਕਿਹਾ ਚੱਲ ਜਾਨੂੰ ਪਾਣੀ ਪੂਣੀ ਪੀ ਲੈਂਦੇ ਆਂ, ਮੋਟਰ ਚੱਲਦੀ ਆ। ਪਨੀਰੀ ਲਾਈ ਉਹ ਮੁੰਡੇ ਨੇ। 4:15 ਹੋ ਗਿਆ, 4:30 ਲੱਗਾਂਗੇ, ਦੇਖਦੇ ਆਂ ਕਿੰਨਾ ਟਾਈਮ ਲੱਗਦਾ ਖੂਹੀ ਪੂਰਨ ਨੂੰ। ਇੱਕ ਆਹ ਵੀ ਪੂਰਨੀ ਆ ਕਿਤੇ, ਦੇਖਦੇ ਆਂ ਹਲੇ ਰੁਕ ਕੇ ਕਿਤੇ ਸੂਤ ਆਊਗਾ। ਪਹਿਲਾਂ ਉੱਧਰਲੀ ਪੂਰੀਏ। ਹਾਂਜੀ, ਲਓ ਜੀ, ਗਿੰਦਾ ਕੰਦੋਲਾ ਜੀ ਵੀ ਆ ਗਏ ਆ। ਕਰਾਹ ਲੈ ਕੇ। ਹੁਣ ਬਾਅਦ ਸ਼ੁਰੂ ਕਰਦੇ ਆਂ ਕੰਮ ਉੱਧਰ ਜਾ ਕੇ। ਲਓ ਜੀ, ਕੰਮ ਕਰਤਾ ਸ਼ੁਰੂ। ਉੱਧਰ ਗਿੰਦਾ ਲੱਗਾ ਬੈਕ ਕਰਾਹ ਲਾਣ, ਮੈਂ ਲਾਣਾ ਸਿੱਧੇ ਕਰਾਹ। ਹਾਂਜੀ, ਉਹ ਜਾੜ ਇੱਕ ਤੰਗ ਕਰਦੀ ਪਈ ਸੀ, ਉਹ ਵੱਢਣ ਲੱਗੇ ਆ। ਗਿੰਦਾ ਉੱਧਰੋਂ ਲਿਆਉਂਦਾ ਭਰ ਭਰ ਕੇ, ਮੈਂ ਕਿਹਾ ਚੱਲ ਮੈਂ ਲਾਣਾ ਬੈਕ ਕਰਾਹ। ਤੇ ਸਿਰ ਭਰ ਭਰ ਕੇ ਖੂਹੀ ਸਿੱਟੀ ਜਾਂਦੇ ਆ। ਆਵਾਜ਼ ਤੁਹਾਨੂੰ ਸਾਫ਼ ਆਉਂਦੀ ਨਹੀਂ ਹੋਣੀ ਦੂਏ ਕਰਕੇ। ਦੇਖੀ ਜਾਓ ਬਸ, ਇੰਜੋਏ ਕਰੋ ਵਲੌਗ ਨੂੰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਮੈਨੂੰ ਲੱਗਦਾ ਬਈ 10-12 ਕੁ ਫੁੱਟ ਬਚੀ ਆ ਹੋਰ। ਘੰਟਾ ਹੋ ਗਿਆ ਸਾਨੂੰ ਲੱਗਿਆਂ ਨੂੰ। ਤੇ ਗਿੰਦਾ ਉੱਧਰ ਆ ਇਹ ਵਾਲੇ ਕਰਾਹ ਤੇ, ਮੈਂ ਆਹ ਵਾਲੇ ਪੁੱਠੇ ਕਰਾਹ ਤੇ ਲੱਗਿਆ ਜਾਂਦਾ। ਤੇ ਉਹ 3610 ਲੱਗਦਾ ਆ, ਪਰ ਕਿੱਟ ਉਹਦੇ ਵਿੱਚ ਵੀ ADI ਆ, ਜ਼ੋਰ ਉਹ 'ਚ ਵੀ 60 ਜਿੰਨਾ ਹੀ ਆ। ਸਾਰਾ ਕੁਝ ਚੇਂਜ ਆ ਉਹਦੇ ਵਿੱਚ। ਤੇ ਆਹ ਤਾਂ ਹੈਗਾ ਹੀ 60 ਆ। ਤੇ ਪੂਰਾ ਐਨ ਮੈਨੂੰ ਲੱਗਦਾ ਵੀ ਘੰਟੇ ਕੁ ਦੇ ਵਿੱਚ ਐਨ ਤੁੰਨ ਸਿੱਟੀ ਫੜ ਕੇ। ਤੇ ਲੱਗਿਓ ਪਰ ਜਾਂਦੇ ਲਗਾਤਾਰ ਆ, ਸਾਹ 1 ਮਿੰਟ ਨਹੀਂ ਲਿਆ। ਹੁਣ ਉਤਰਿਆ ਹੀ, ਮੈਂ ਕਿਹਾ ਥੋੜ੍ਹਾ ਜਿਹਾ ਵਲੌਗ ਬਣਾ ਦੇਵਾਂ। ਤੇ ਇਹ ਦੇਖ ਸਕਦੇ ਆ, ਮੁੰਡਾ ਆਉਂਦਾ ਉਹਦੇ ਭਰੀ ਕਰਾਹ ਲਈ। ਟਾਇਰ ਚੌੜਿਆਂ ਤੋਂ ਬਿਨਾਂ ਨਿੱਕਾ ਜਿਹਾ ਲੱਗਦਾ। ਬਸ। ਚਲੋ, ਬੈਕ ਕਰਾਹ ਲਾ ਦਈਏ।
ਲਓ ਜੀ, ਮੁੰਡੇ ਲੱਗੇ ਹੋਏ ਆ। ਉਹਨੇ ਧੂੜਾਂ ਠਾਲੀਆਂ ਪਈਆਂ ਵਾ।
ਕਹਿੰਦੇ 3610 ਜੱਸੀ ਹੋਣਾਂ ਵਾਲਾ। ਕਹਿੰਦੇ 50 ਫੁੱਟ ਖੂਹੀ ਪੂਰੀ ਘੰਟੇ ਦੇ ਵਿੱਚ ਪੂਰਤੀ ਆ।
ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਮੈਨੂੰ ਲੱਗਦਾ ਸਾਨੂੰ ਲੱਗਿਆਂ ਨੂੰ ਘੰਟਾ ਨਹੀਂ ਹੋਇਆ ਅਜੇ, ਤੇ ਇਹ ਵੀ ਲਾਗੇ ਕਰਤਾ ਕੰਮ। 4:30 ਲੱਗੇ ਸੀ, 5:30 ਹੋ ਗਏ। ਹਾਂ, ਘੰਟਾ ਹੋ ਈ ਗਿਆ, ਕੰਮ ਪੂਰਾ ਖਿੱਚਤਾ। ਤੇ ਬਸ ਰਹਿ ਗਿਆ ਥੋੜ੍ਹਾ, ਲਾਗੇ ਹੋ ਚੱਲਾ ਕੰਮ। ਹਾਂਜੀ, ਆਂਹਦੇ ਕੰਦੋਲਾ 60 ਤੇ ਇਹ 36 ਦਾ ਲਿਖਿਆ ਹੀ ਆ, ਹੈਗਾ 60 ਹੀ ਆ ਇਹ, ਬਾਰ-ਬਾਰ ਤੁਹਾਨੂੰ ਦੱਸੀ ਜਾਂਦੇ ਆ, ਕਿਉਂਕਿ ਕਿੱਟ ਸਾਰੀ 60 ਵਾਲੀ ਇਹਦੇ ਵਿੱਚ। ਤੇ ਮੈਨੂੰ ਲੱਗਦਾ ਐਵੇਂ 1 ਘੰਟਾ 30 ਕੁ ਮਿੰਟ, 28 ਕੁ ਮਿੰਟ ਲੱਗੇ ਉਦਾਂ ਖੂਹੀ ਲਿਆ ਕੇ। ਲਓ ਜੀ।
ਪਰ ਆਹ ਬੰਦੇ ਨੇ ਨਹੀਂ ਸਾਡੇ ਨੇ ਕਹੀ ਨੂੰ ਵੀ ਹੱਥ ਲਾਇਆ।
ਲਾਇਆ ਵੇ ਲਾਇਆ। ਜੜ ਇਹੀ ਵੱਢ ਗਿਆ, ਨਹੀਂ ਤਾਂ ਕੰਮ ਚੱਲਦਾ ਨਹੀਂ।
ਕੰਮੇ ਉਹ ਵਧੀਆ ਬਾਈ ਜਿਹੜਾ ਅੜਿਆ ਹੋਵੇ।
ਹਾਂ, ਲਓ ਜੀ, ਖੂਹੀ ਭਰ ਗਈ ਤੁਹਾਡੀ। ਮੈਂ ਕਿਹਾ ਪੁੱਛਿਆ, ਹਾਂ, ਹੋਕਾ ਮਾਰਿਆ ਪਿੰਡ 'ਚ, ਕਿਸੇ ਹੋਰ ਨੇ ਭਰਾਉਣੀ ਭਰਾ ਲਓ, ਅਸੀਂ ਹੁਣ ਲੱਗੇ ਹਾਂ।
ਉੱਧਰ ਹੀ ਰਹਿੰਦੀ ਆ।
ਨਹੀਂ ਨਹੀਂ, ਉਹ ਤਾਂ ਵਾਹਿਆ ਨਹੀਂ ਤੁਸੀਂ, ਜੇ ਕਿਸੇ ਹੋਰ ਨੇ ਵਾਹਿਆ ਆਲੇ ਦੁਆਲੇ।
ਨਾ ਵਾਹਿਆ ਵਾ, ਤੇ ਦੇਖਦੇ ਆ ਤੇ ਪੂਰ ਦਿੰਦੇ ਆ ਹੁਣ।
ਚਲੋ, ਚੱਕੋ। ਚਲੋ ਬਾਈ। ਚੱਲ, ਇਹ ਤੇ ਏਦਾਂ ਨਹੀਂ, ਪਹਿਲਾਂ ਪਾਣੀ ਪੂਣੀ ਲਿਆ ਕਰੋ।
ਕੋਕ ਕੂਕ ਲੈ ਕੇ ਆ।
ਨਾ ਨਾ, ਦਾ ਕੰਮ ਬਹੁਤ ਖਿੱਚ ਹੋ ਗਿਆ ਬਾਬੇ।
ਪਤਾ ਕੀ ਕਰੀਂ ਹੁਣ? ਹੁਣ ਉੱਥੋਂ ਵੱਟ ਪਾ ਕੇ ਏਦਾਂ।